ਆਪਣਾ ਨਾਮ ਬੋਲ ਕੇ ਤੇ ਅੱਜ ਜਿਹੜਾ ਨਾਕਾ ਲਗਾਇਆ ਗਿਆ, ਸਪੈਸ਼ਲ ਲਗਾਇਆ ਗਿਆ, ਕੀ ਕਾਰਨ ਹੈਗਾ?
ਮੇਰਾ ਨਾਮ ਜੀ ਐਸਆਈ ਹਰਜਿੰਦਰ ਸਿੰਘ, ਇੰਚਾਰਜ ਚੌਂਕੀ ਵਿਜੇ ਨਗਰ। ਇਹ ਨਾਕਾ ਸਪੈਸ਼ਲ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮ ਮੁਤਾਬਕ ਸ਼ਾਮ ਨੂੰ ਲੱਗਦੇ ਆ, ਉਹਦੇ ਮੁਤਾਬਕ ਅਸੀਂ ਨਾਕਾ ਲਗਾਇਆ ਆ ਤੇ ਟੂ ਵੀਲਰ, ਫੋਰ ਵੀਲਰ ਜਿਹੜੀ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਜਿੱਦਾਂ ਕੋਈ ਪਟਾਕੇ ਮਾਰਦਾ ਮੋਟਰਸਾਈਕਲਾਂ ਤੇ ਜਾਂ ਕੋਈ ਹੋਰ ਕੋਈ ਹੁੱਲੜਬਾਜ਼ੀ ਕਰਦਾ, ਜਿੱਦਾਂ ਟ੍ਰਿਪਲ ਰਾਈਡਿੰਗ ਵਾਲੇ ਆ, ਉਹਨਾਂ ਨੂੰ ਡੱਕ ਕੇ ਚੈੱਕ, ਉਹਨਾਂ ਨੂੰ ਚਲਾਨ ਕੀਤੇ ਜਾਂਦੇ ਆ ਤੇ ਚੈਕਿੰਗ ਕਰਕੇ ਤੇ ਅੱਗੇ ਜਿਹੜੀ ਰਿਪੋਰਟ ਅਫਸਰਾਂ ਨੂੰ ਦਿੱਤੀ ਜਾਂਦੀ ਹੈ।
ਸਰ, ਇਹ ਰੋਜ਼ ਨਾਕਾ ਲੱਗਦਾ, ਕਿੰਨੇ ਤੋਂ ਕਿੰਨੇ ਵਜੇ ਤੱਕ ਲੱਗਦਾ ਵਾ?
ਨਾਕਾ ਤੇ ਟਾਈਮ ਬਦਲ ਬਦਲ ਕੇ ਨਾਕਾ ਲੱਗਦਾ ਰਹਿੰਦਾ। ਜ਼ਿਆਦਾਤਰ ਸ਼ਾਮ ਨੂੰ ਜਿਹੜਾ ਜਿੱਦਾਂ ਹੁੱਲੜਬਾਜ਼ ਤੁਰੇ ਫਿਰਦੇ ਆ, ਉਹਦੇ ਕਰਕੇ ਨਾਕੇ ਲੱਗਦੇ।
ਇਹ ਰੂਟੀਨ ਚ ਅੱਗੇ ਵੀ ਲੱਗਦਾ ਰਹੇਗਾ ਜਿਸ ਤਰ੍ਹਾਂ?
ਬਿਲਕੁਲ ਲੱਗਦਾ ਰਹੂਗਾ ਜੀ, ਅੱਗੇ ਵੀ ਲੱਗਦਾ ਤੇ ਹੁਣ ਅੱਗੇ ਤੋਂ ਵੀ ਲੱਗਦਾ ਰਹੂਗਾ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾੜੇ ਅਨਸਰਾਂ ਨੂੰ ਇਹੋ ਮੈਸੇਜ ਆ ਵੀ ਜਿਹੜਾ ਇਦਾਂ ਹੁੱਲੜਬਾਜ਼ ਫਿਰਦੇ ਨੇ, ਉਹਨਾਂ ਦੇ ਜਿਹੜੀ ਆ ਨਕੇਲ ਪਾਈ ਜਾਊਗੀ ਵੀ ਜਿਹੜਾ ਅੱਗੇ ਤੋਂ ਇਹੋ ਜੀ ਹਰਕਤ ਨਾ ਕਰਨ। ਜਿੱਦਾਂ ਵਾਰਦਾਤਾਂ ਤਿੰਨ ਤਿੰਨ ਮੋਟਰਸਾਈਕਲ ਤੇ ਬੈਠ ਕੇ ਕਰਦੇ ਆ, ਉਹਨਾਂ ਦੇ ਨੱਥ ਪਾਈ ਜਾਵੇ।
ਜਿਨ੍ਹਾਂ ਦੇ ਕਈ ਵਾਰ ਬਾਈਕਲ ਦੇਖੇ sir, two wheeler, four wheeler, ਉਹਨਾਂ ਦੇ ਇੱਕ ਸਾਡੇ ਗਵਰਨਮੈਂਟ ਵੱਲੋਂ ਸਰਕਾਰੀ ਨੰਬਰ ਪਲੇਟ ਹੁੰਦੀ ਜਿੱਥੇ ਆਈਡੀ ਹੁੰਦੀ ਹੈ, ਕਿਸੇ ਦੇ ਬਾਈਕ ਦੇ ਪਿੱਛੇ ਉਹ ਵੀ ਨਹੀਂ ਪਲੇਟ ਲੱਗੀ ਹੁੰਦੀ।
ਬਿਲਕੁਲ ਜੀ, ਜਿਨ੍ਹਾਂ ਦੇ ਨੰਬਰ ਨੰਬਰ ਪਲੇਟ ਉਹਦੇ ਮੁਤਾਬਕ ਨਹੀਂ ਲੱਗੀ ਹੁੰਦੀ ਅਸੂਲਾਂ ਮੁਤਾਬਕ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ।
ਉਹਨਾਂ ਨੂੰ ਕੀ ਮੈਸੇਜ
ਤੇ ਉਹਨਾਂ ਨੂੰ ਮੈਸੇਜ ਇਹੋ ਹੀ ਆ ਵੀ ਆਪਣੇ ਅੱਗੇ ਤੋਂ ਜਿਹੜੇ ਵਹੀਕਲ ਆ, ਉਹਨਾਂ ਤੇ ਨੰਬਰ ਪਲੇਟ ਜਿਹੜੀ ਸਰਕਾਰੀ ਤੌਰ ਤੇ ਮਨਜ਼ੂਰ ਸ਼ੁਦਾ, ਉਹ ਲਗਾਈ ਜਾਵੇ।